ਬਖਸ਼ੀਆਂ ਤਾਕਤਾਂ, ਰੱਖੋ ਸ਼ੁਰੂਆਤੀ ਸਿੱਖੀਆਂ ਲਿਆਕਤਾਂ।
ਧਰਤੀ ਦਾ ਕਿਵੇਂ ਵੀ ਕਮਾਲ ਹੋ ਜਾਊ, ਜਿੱਥੇ ਬਾਬਿਆਂ ਉਚਾਰੀ ਕੁਰਬਾਨੀ ਸੱਚ ਦੀ।
ਆਓ ਖੇਤਾਂ ਵਿੱਚ ਵੇਖੀਂ ਧੂੜ ਦੀ ਨੱਚਦੀ।
ਅੱਜ ਜੋ ਖੇਡਾਂ ਵਤਨ ਪੰਜਾਬ ਦੀਆਂ ਦੀ ਮਿਸਾਲ ਪਹੁੰਚੀ ਹੈ ਜੀ ਜ਼ਿਲ੍ਹਾ ਪਠਾਨਕੋਟ 'ਚ, ਇਸ ਬਾਰੇ ਆਪ ਜੀ ਦਾ।
ਜਿਵੇਂ ਤੁਹਾਨੂੰ ਪਤਾ ਹੈ ਕਿ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਣ ਲੱਗੀਆਂ ਤੇ ਇਹਦੀ ਮਸ਼ਾਲ ਜਿਹੜੀ ਹੈ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਟਰੈਵਲ ਕਰ ਰਹੀ ਹੈ ਤੇ ਅੱਜ ਪਠਾਨਕੋਟ ਪੁੱਜੀ ਹੈ ਤੇ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਕੰਪੀਟੀਸ਼ਨ ਨੂੰ ਲੈ ਕੇ। ਤੇ ਮੇਰੇ ਵੱਲੋਂ ਬੱਚਿਆਂ ਨੂੰ ਬੈਸਟ ਆਫ ਲੱਕ ਮੈਂ ਕਰਨਾ ਚਾਹੁੰਦਾ ਹਾਂ ਕਿ ਇਹ ਬੱਚੇ ਇਸ ਕੰਪੀਟੀਸ਼ਨ ਸਪਰਧਾ ਦੇ ਵਿੱਚ ਵਧੀਆ ਪਰਫਾਰਮ ਕਰਨ ਤੇ ਉਸ ਤੋਂ ਬਾਅਦ ਹੋਰ ਅੱਗੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੱਕ ਜਾਣ। ਮੇਰੀ ਬਹੁਤ ਬਹੁਤ ਸ਼ੁਭਕਾਮਨਾਵਾਂ ਸਾਰਿਆਂ ਨੂੰ।